ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਇੱਕ ਮੱਝ ਚੌਦਾਂ ਪੰਦਰਾਂ ਲੀਟਰ ਦੁੱਧ ਵਾਲੀ, ਦਿਖਾਉਣਾ ਜੀ ਤੁਹਾਨੂੰ। ਦੇਖੋ ਜੀ, ਆਹ ਮੱਝ ਆ, ਇਹਦਾ ਮੁੱਲ ਹੈਗਾ ਇੱਕ ਲੱਖ ਪੰਜਾਹ ਹਜ਼ਾਰ, ਡੇਢ ਲੱਖ ਰੁਪਈਆ। ਠੀਕ ਹੈ ਜੀ। ਇਹ ਚੌਥੇ ਸੂਏ ਸੂਗੀ, ਪੰਦਰਾਂ ਸੋਲਾਂ ਲੀਟਰ ਦੁੱਧ ਆ ਜੀ। ਘਰੇ ਰੱਖਣ ਵਾਲੀ ਮੱਝ ਆ, ਵਧੀਆ ਪੂਰੀ ਸਕੀਨ ਦੇਖੋ, ਸੀਲ ਵਧੀਆ, ਕੋਈ ਉਹ ਨਹੀਂ। ਠੀਕ ਹੈ ਜੀ। ਤੇ ਬਾਈ ਦਾ ਆਪਾਂ ਨੰਬਰ ਸਕਰੀਨ ਤੇ ਲਾਵਾਂਗੇ। ਲੈ ਜੀ, ਕਰਾਓ ਜੀ ਚੈੱਕ ਤੋਰ ਕੇ। ਦੇਖੋ ਜੀ, ਪੂਰੀ ਵਧੀਆ ਮੱਝ ਆ ਕੁਆਲਿਟੀ ਦੀ। ਦੇਖੋ, ਕਰੋ ਲੇਵਾ ਚੈੱਕ। ਦੇਖੋ ਬਈ, ਨੰਬਰ ਬੋਲ ਦਿਓ ਸਕਰੀਨ।
ਅਠਾਨਵੇਂ ਸੱਤ ਪਚਾਸੀ ਨੜਿਨਵੇਂ ਪੰਜ ਤਿਰਾਨਵੇਂ।
ਠੀਕ ਹੈ ਜੀ। ਨੜਿਨਵੇਂ ਪੰਜ ਤਿਰਾਨਵੇਂ, ਦੁਬਾਰਾ ਫੇਰ ਬੋਲ ਦਿਓ ਜੀ।
ਅਠਾਨਵੇਂ ਸੱਤ ਪਚਾਸੀ ਨੜਿਨਵੇਂ ਪੰਜ ਤਿਰਾਨਵੇਂ।
ਠੀਕ ਹੈ ਜੀ। ਪਿੰਡ ਹੀਰੋ ਖੁਰਦ, ਜ਼ਿਲ੍ਹਾ ਮਾਨਸਾ। ਬਾਈ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ। ਠੀਕ ਹੈ ਜੀ। ਤੇ ਬਾਕੀ ਮਾਣ ਤਾਣ ਮੌਕੇ ਤੇ ਹੋ ਜਾਊਗਾ ਰੇਟ ਦਾ। ਤੁਸੀਂ ਕੇਰਾਂ ਫੋਨ ਲਾ ਕੇ ਸੰਪਰਕ ਕਰ ਲਓ ਜੀ। ਧੰਨਵਾਦ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ।